ਸਭ ਇੱਥੇ ਜ਼ਿੰਦਗੀ ਨੂੰ ਖੁਸ਼ਹਾਲ ਹੋ ਕੇ ਜੀਣਾ ਚਾਹੁੰਦੇ ਨੇ, ਪਰ ਇੱਕ ਗੱਲ ਤੋਂ ਜ਼ਰੂਰ ਡਰਦੇ ਨੇ ਤੇ ਲੋਕ ਸਾਨੂੰ ਕੀ ਕਹਿਣਗੇ। ਆਜੋ ਆਪਾਂ ਇਸ ਕਹਾਣੀ ਦੇ ਤੌਰ 'ਤੇ ਸਮਝੀਏ ਵੀ ਕਿਸ ਤਰ੍ਹਾਂ ਆਪਣੇ ਆਪ ਨੂੰ ਮਜ਼ਬੂਤ ਕਰਕੇ ਜ਼ਿੰਦਗੀ ਦੇ ਵਿੱਚ ਜਿਉਣਾ ਚਾਹੀਦਾ। ਠੋਕਰਾਂ ਤੋਂ ਕਦੇ ਨਾ ਡਰੋ। ਇੱਕ ਛੋਟੇ ਪਿੰਡ ਵਿੱਚ ਗਗਨ ਨਾਮ ਦਾ ਨੌਜਵਾਨ ਰਹਿੰਦਾ ਸੀ। ਉਹ ਇੱਕ ਮਹਾਨ ਫੁੱਟਬਾਲ ਖਿਡਾਰੀ ਬਣਨਾ ਚਾਹੁੰਦਾ ਸੀ, ਪਰ ਗਰੀਬੀ, ਜੁੱਤੀਆਂ ਦੀ ਕਮੀ ਅਤੇ ਲੋਕਾਂ ਦੀ ਹਾਸੀ, ਇਹ ਸਭ ਕੁਝ ਹਰ ਰੋਜ਼ ਉਸ ਨੂੰ ਠੋਕਰ ਵਾਂਗ ਲੱਗਦਾ। ਲੋਕ ਕਹਿੰਦੇ, ਤੇਰੇ ਵਰਗਾ ਮੌਜਾਂ ਵਾਲੇ ਖਿਡਾਰੀ ਨਹੀਂ ਬਣ ਸਕਦੇ। ਪਰ ਗਗਨ ਦੀ ਮਾਂ ਹਮੇਸ਼ਾ ਕਹਿੰਦੀ ਸੀ, ਪੁੱਤ, ਠੋਕਰਾਂ ਰਾਹ ਦਿਖਾਉਂਦੀਆਂ ਨੇ, ਰਾਹ ਤੋਂ ਨਹੀਂ ਰੋਕਦੀਆਂ। ਗਗਨ ਹਰ ਸਵੇਰੇ ਖਾਲੀ ਪੈਰ ਮੈਦਾਨ ਵਿੱਚ ਦੌੜਦਾ। ਕਈ ਵਾਰ ਗਿਰਦਾ, ਪੈਰ ਜ਼ਖਮੀ ਹੋ ਜਾਂਦੇ, ਪਰ ਉਹ ਹਾਰ ਨਾ ਮੰਨਦਾ। ਇੱਕ ਦਿਨ ਅਕੈਡਮੀ ਦੇ ਟਰਾਇਲ ਹੋਏ। ਲੋਕ ਹੱਸ ਰਹੇ ਸਨ, ਇਹ ਤਾਂ ਚੱਪਲਾਂ ਵਿੱਚ ਆਇਆ ਏ। ਪਰ ਜਦ ਗਗਨ ਖੇਡ ਸ਼ੁਰੂ ਹੋਈ ਤਾਂ ਗਗਨ ਨੇ ਆਪਣੀ ਮਿਹਨਤ, ਜਨੂੰਨ ਤੇ ਹੌਸਲੇ ਨਾਲ ਸਭ ਨੂੰ ਹੈਰਾਨ ਕਰ ਦਿੱਤਾ। ਕੋਚ ਨੇ ਕਿਹਾ, ਇਸ ਲੜਕੇ ਵਿੱਚ ਅਸਲ ਖਿਡਾਰੀ ਵਸਦਾ ਹੈ। ਅੱਜ ਗਗਨ ਰਾਸ਼ਟਰੀ ਟੀਮ ਦਾ ਹਿੱਸਾ ਬਣ ਗਿਆ ਹੈ। ਉਹ ਜਦ ਵੀ ਮੰਚ 'ਤੇ ਖੜ੍ਹਾ ਹੁੰਦਾ, ਲੋਕ ਤਾਲੀਆਂ ਮਾਰਦੇ। ਉਹ ਹਰ ਰੋਜ਼ ਨੌਜਵਾਨ ਕਹਿੰਦਾ, ਮੈਂ ਠੋਕਰਾਂ ਖਾ ਕੇ ਨਹੀਂ ਡਿੱਗਿਆ, ਠੋਕਰਾਂ ਨੇ ਮੈਨੂੰ ਉੱਠਣਾ ਸਿਖਾਇਆ ਏ। ਜੇ ਹੌਸਲਾ ਹੋਵੇ ਤਾਂ ਰਾਹ ਆਪਣੇ ਆਪ ਹੀ ਮਿਲ ਜਾਂਦੇ ਹਨ। ਇਸ ਕਰਕੇ ਠੋਕਰਾਂ ਤੋਂ ਕਦੇ ਨਾ ਡਰੋ। ਉਹ ਤੁਹਾਨੂੰ ਰੋਕਣ ਲਈ ਨਹੀਂ, ਤੁਹਾਨੂੰ ਮਜ਼ਬੂਤ ਬਣਾਉਣ ਲਈ ਆਉਂਦੀਆਂ ਨੇ। ਜੇ ਤੁਹਾਨੂੰ ਇਸ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਿਆ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।